ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਹਲਕਾ ਦਸੂਹਾ ਦੇ BDPO ਅਤੇ ਇੱਕ ਪਿੰਡ ਦੇ ਸਰਪੰਚ ਨੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਆਰੋਪ ਲਗਾਏ ਹਨ ਅਤੇ ਮੀਡੀਆ ਸਾਹਮਣੇ ਆ ਕੇ ਕਈ ਵੱਡੇ ਖੁਲਾਸੇ ਕੀਤੇ ਹਨ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ। ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਪੈਂਦੇ ਪਿੰਡ ਮੀਰਪੁਰ ਦੇ ਸਰਪੰਚ ਦੀ ਇੱਕ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਵਿੱਚ ਸਰਪੰਚ ਲਖਵੀਰ ਸਿੰਘ ਵੱਲੋਂ ਦਸੂਹਾ ਦੇ BDPO ਧਨਵੰਤ ਸਿੰਘ ਰੰਧਾਵਾ ਤੇ ਸਰਪੰਚ ਤੋਂ 20,000 ਰਿਸ਼ਵਤ ਮੰਗਣ ਦੇ ਦੋਸ਼ ਲਗਾਏ ਗਏ ਹਨ। ਇਸ ਮਾਮਲੇ ਨੂੰ ਲੈ ਕੇ BDPO ਨੇ ਆਪਣੇ ਤੇ ਲਗਾਏ ਗਏ ਦੋਸ਼ਾਂ ਨੂੰ ਝੂਠ ਦੱਸਦੇ ਹੋਏ ਕਿਹਾ ਕਿ ਸਰਪੰਚ ਵੱਲੋਂ ਜੋ ਆਡੀਓ ਵਾਇਰਲ ਕੀਤੀ ਗਈ ਹੈ, ਉਹ ਐਡਿਟ ਕਰ ਤੋੜ ਮਰੋੜ ਕੇ ਪੇਸ਼ ਕੀਤੀ ਗਈ ਹੈ। BDPO ਨੇ ਉਲਟਾ ਸਰਪੰਚ ਤੇ ਹੀ ਧਾਂਦਲੀ ਦੇ ਆਰੋਪ ਲਗਾਏ ਹਨ।
ਸਰਪੰਚ ਲਖਵੀਰ ਸਿੰਘ ਮੀਰਪੁਰ ਦਾ ਹੈਗਾ। ਉਸ ਵੱਲੋਂ ਬਾਰ-ਬਾਰ ਇੱਕ ਚੀਜ਼ ਆਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਇਹ ਦੋਸ਼ ਲਗਾਇਆ ਜਾ ਰਿਹਾ ਹੈ ਕਿ ਮੇਰੇ ਵੱਲੋਂ ਜਾਂ ਪੰਚਾਇਤ ਸਕੱਤਰ ਵੱਲੋਂ ਉਹ ਤੋਂ 20,000 ਰੁਪਏ ਦੀ ਰਿਸ਼ਵਤ ਲਈ ਗਈ ਹੈ। ਉਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਆਡੀਓ ਹੁਣ ਅੱਜ ਹੁਣ ਵਾਇਰਲ ਕਰ ਰਿਹਾ, ਉਹ ਆਡੀਓ ਇਹਦੇ ਕੋਲ ਬੇਸਿਕਲੀ ਇਹਦੇ ਵੱਲੋਂ ਐਡਿਟ ਕਰਕੇ ਵਾਇਰਲ ਕੀਤੀ ਜਾ ਰਹੀ ਹੈ, ਜਦਕਿ ਇਹ ਜਿਹੜੀ ਅਸਲ ਆਡੀਓ ਹੈ ਉਹ ਪੇਸ਼ ਨਹੀਂ ਕਰ ਰਿਹਾ, ਜੋ ਕਿ ਇਸ ਵੱਲੋਂ ਪਹਿਲਾਂ ਹੀ ਕੰਪਲੇਂਟ ਜਿਹੜੀ ਹੈ ਸੀਐਮ ਸਾਹਿਬ ਦੇ ਪੋਰਟਲ ਤੇ ਕੀਤੀ ਗਈ ਸੀ, ਜਿਹਦੀ ਇਨਕੁਆਇਰੀ ਆਲਰੇਡੀ ਵਿਜੀਲੈਂਸ ਡਿਪਾਰਟਮੈਂਟ ਕਰ ਚੁੱਕਾ ਵਾ। ਉਹਦੇ ਵਿੱਚ ਜਿਹੜਾ ਵੀ ਪੱਖ ਸਾਡੇ ਡਿਪਾਰਟਮੈਂਟ ਨੂੰ ਰੱਖਣਾ ਸੀ, ਅਸੀਂ ਰੱਖਿਆ ਕਿ ਇਹ ਕਿਸ ਚੀਜ਼ ਦੇ ਪੈਸੇ, ਵਕੀਲ ਦੀ ਫੀਸ ਦੇ ਪੈਸੇ ਸੀ ਤੇ ਵਕੀਲ ਦੀ ਪੇਮੈਂਟ ਦੀ ਫੀਸ ਦੀਆਂ ਰਸੀਦਾਂ ਵਗੈਰਾ ਜੋ ਸੈਕਟਰੀ ਸਾਹਿਬ ਵੱਲੋਂ ਸਾਰੀਆਂ ਪੇਸ਼ ਕੀਤੀਆਂ ਗਈਆਂ ਉੱਥੇ, ਉਹ ਇਨਕੁਆਇਰੀ ਆਲਰੇਡੀ 100% ਵਿਜੀਲੈਂਸ ਕਰ ਚੁੱਕਿਆ। ਬਟ ਇਹ ਉਸ ਆਡੀਓ ਨੂੰ ਐਡਿਟ ਕਰਕੇ ਧਮਕਾਨ ਕਰਕੇ, ਕਿਉਂਕਿ ਮੈਂ ਤੇ ਹੋਰ ਵੀ ਦੱਸਣਾ ਚਾਹੁੰਦਾ ਕਿ ਆਲਰੇਡੀ ਮੈਂ ਇਹਦੇ ਖਿਲਾਫ ਕੁਝ ਪਿੰਡ ਵਾਸੀਆਂ ਦੀਆਂ ਕੰਪਲੇਂਟ ਸੀਗੀਆਂ ਜਿਹਦੀਆਂ ਇਨਕੁਆਇਰੀਆਂ ਕੀਤੀਆਂ। ਸਭ ਤੋਂ ਪਹਿਲੀ ਇਨਕੁਆਇਰੀ ਮੈਂ ਅੱਜ ਤੋਂ 3 ਜਾਂ 4 ਮਹੀਨੇ ਪਹਿਲਾਂ ਕਰਦਾ ਇਹਦੇ ਖਿਲਾਫ। ਇਹ ਵਾਲੀ ਇਹ ਇਨਕੁਆਇਰੀ ਕੈਟਲ ਸ਼ੈੱਡਾਂ ਦੀ ਹੈ। ਕੈਟਲ ਸ਼ੈੱਡਾਂ ਦੀ ਇਨਕੁਆਇਰੀ ਦੇ ਵਿੱਚ ਇਹ ਆਪਣੇ ਖਾਸ ਬੰਦਿਆਂ ਨੂੰ ਗਲਤ ਬੈਨੀਫਿਟ ਦੇ ਕੇ, ਔਰ ਇੱਥੋਂ ਤੱਕ ਹੈਰਾਨੀ ਦੀ ਗੱਲ ਹੈ ਕਿ ਇਹਨੇ ਆਪਣੀ ਭੈਣ ਦੇ ਨਾਂ ਤੇ, ਸਿਸਟਰ ਦੇ ਨਾਂ ਤੇ ਵੀ ਕੈਟਲ ਸ਼ੈੱਡ ਨਜਾਇਜ਼ ਪਾ ਕੇ 1.5 ਲੱਖ ਰੁਪਏ ਦਾ ਗਬਨ ਕੀਤਾ ਤੇ ਕਰਵਾਇਆ। ਪਹਿਲੀ ਇਨਕੁਆਇਰੀ ਇਹਦੇ ਖਿਲਾਫ ਇਹ ਕਰਦਾ। ਉਸ ਤੋਂ ਬਾਅਦ ਜਿਹੜੀ ਦੂਸਰੀ ਇਨਕੁਆਇਰੀ ਹੈ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਪਿੰਡ ਦੇ ਕੁਝ ਨਜਾਇਜ਼ ਕਬਜ਼ੇ ਸੀਗੇ, ਉਹਨਾਂ ਦੇ ਖਿਲਾਫ ਅਸੀਂ ਕਬਜ਼ਾ ਲੈਣ ਗਏ। ਉੱਥੇ ਜਾ ਕੇ ਪਾਇਆ ਇਹ ਗਿਆ ਕਿ ਇਸ ਬੰਦੇ ਨੇ ਜਿਹੜਾ ਉਹ ਇੱਕ ਨੰਬਰ ਹੈ ਨਜਾਇਜ਼ ਕਬਜ਼ੇ ਦਾ, ਉਹਦੇ ਵਿੱਚ ਇਹਨੇ ਕੀ ਕੀਤਾ, ਸਿਰਫ ਜਿਹੜੇ ਤੇ ਆਪੋਜੀਸ਼ਨ ਪਾਰਟੀ ਦੇ ਬੰਦੇ ਸੀ ਉਹਨਾਂ ਦੇ ਖਿਲਾਫ ਤਾਂ ਕੇਸ ਦਾਇਰ ਕਰਾਤੇ, ਜਿਹੜੇ ਤੇ ਆਪਣੀ ਪਾਰਟੀ ਦੇ ਬੰਦੇ ਸੀ, 6 ਬੰਦੇ ਸੀਗੇ ਜਿਹੜੇ ਨਿਸ਼ਾਨਦੇਹੀ ਦੇ ਵਿੱਚ ਨਜਾਇਜ਼ ਕਬਜ਼ਾ ਵੀ ਆਏ ਸੀ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇਹਨੂੰ 3 ਵਾਰੀ ਨੋਟਿਸ ਕੀਤਾ, ਨੋਟਿਸ ਦੇਣ ਤੋਂ ਬਾਰ-ਬਾਰ ਕਿਹਾ ਕਿ ਇਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏ, ਪਰ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਸੈਕਿੰਡ ਇਨਕੁਆਇਰੀ ਜੋ ਕਰਕੇ ਡਾਇਰੈਕਟਰ ਸਾਹਿਬ ਨੂੰ ਭੇਜਦਾ, ਜਿਹਦੇ 'ਚ ਇਹਦੀ ਨਜਾਇਜ਼ ਕਬਜ਼ਾ ਨਾਲ ਮਿਲੀ ਭੁਗਤ ਹੋਣ ਕਾਰਨ ਮੁਅੱਤਲ ਕਰਨ ਸੰਬੰਧੀ ਮੇਰੇ ਵੱਲੋਂ ਲਿਖਿਆ ਜਾਂਦਾ, ਤੇ ਅਸੀਂ ਫਿਰ ਉਸ ਪਿੰਡ ਪ੍ਰਬੰਧਕ ਲਗਾ ਕੇ ਉਹ 6 ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ।
6 ਬੰਦਿਆਂ ਦੇ ਖਿਲਾਫ ਅਸੀਂ ਕੋਰਟ ਕੇਸ ਪਾਏ। ਪਲੱਸ ਇਸ ਤੋਂ ਇਲਾਵਾ ਸਾਡੀ ਸੰਮਤੀ ਦੀ ਤਨਖਾਹਾਂ ਦਾ 1 ਲੱਖ ਰੁਪਏ ਹੁੰਦਾ, ਇਹ ਸਾਨੂੰ ਇਸ ਗੱਲ ਤੇ ਬਲੈਕਮੇਲ ਕਰ ਰਿਹਾ ਸੀ, ਉਹ ਪੈਸੇ ਮੈਂ ਨਹੀਂ ਦੇਣੇ, ਉਹ ਪੈਸੇ ਮੇਰੇ ਕੋਈ ਨਿੱਜੀ ਖਰਚ ਹੋਏ ਕਢਾਣੇ। ਅਸੀਂ ਫਿਰ ਉਹ ਪ੍ਰਬੰਧਕ ਲਾ ਕੇ ਉਹ ਪੈਸੇ ਰਿਕਿਊਬ ਕਰਕੇ ਸੰਮਤੀ ਦੇ ਖਾਤੇ 'ਚ ਜਮ੍ਹਾਂ ਕਰਾਏ। ਇਸ ਤੋਂ ਫਰਦਰ ਇਹਨੇ ਜਦੋਂ ਦੇਖਿਆ ਕਿ ਨਾਲ ਜੋ ਇਨਕੁਆਇਰੀ ਦੇ ਵਿੱਚ ਸਾਡੇ ਹੋਰ ਤੱਥ ਕੋ ਸਾਹਮਣੇ ਆਏ, ਜਦੋਂ ਮੈਂ ਇਨਕੁਆਇਰੀ ਹੋਰ ਖੋਲ੍ਹੀ ਤੇ ਇਹਨੇ ਦੇਖਿਆ ਕਿ ਇਹ ਤਾਂ ਸਾਰਾ ਹੀ ਖਿਲਾਰਾ ਖਿਲਿਆ। ਇਹਨੇ ਮੈਨੂੰ ਡਰਾਉਣ ਧਮਕਾਉਣ ਵਾਸਤੇ, ਇਹਦੇ ਵੱਲੋਂ ਮੈਨੂੰ ਡਰਾਇਆ ਧਮਕਾਇਆ ਗਿਆ, ਫੇਸਬੁੱਕ ਤੇ ਮੇਰੇ ਖਿਲਾਫ ਗਲਤ ਪੋਸਟਾਂ ਡਰਾਉਣ ਵਾਲੀਆਂ ਜਾਂ ਮੇਰੇ ਅਗੇਂਸਟ ਪੋਸਟਾਂ ਪਾਈਆਂ। ਫਿਰ ਇਹਨੇ ਆਡੀਓ ਵਾਇਰਲ ਕਰਕੇ ਮਾਨਯੋਗ ਸਾਡੇ ਮੰਤਰੀ ਸਾਹਿਬ ਨੂੰ ਵੀ ਇਹਨੇ ਇੱਕ ਕੰਪਲੇਂਟ ਮੇਰੇ ਖਿਲਾਫ ਕੀਤੀ ਕਿ ਮੇਰੇ ਵੱਲੋਂ ਉਹਨਾਂ ਦੇ ਨਾਂ ਤੇ ਪੈਸੇ ਲਏ ਜਾਂਦੇ, ਔਰ ਜੋ ਕਿ ਬਹੁਤ ਗਲਤ ਕੰਪਲੇਂਟ ਸੀ, ਜਿਹਦੀ ਇਨਕੁਆਇਰੀ ਡਿਮਾਂਡ BDPO ਸਾਹਿਬ ਕੋਲ ਮੰਤਰੀ ਸਾਹਿਬ ਨੇ ਲਾਈ, ਜਿਹਦੇ 'ਚ ਮੈਂ ਆਪਣਾ ਸਾਰਾ ਤੱਥ, ਆਪਣੇ ਬਿਆਨ ਸਾਰੇ ਪੇਸ਼ ਕਰਕੇ ਆਇਆ ਵਾਂ ਔਰ ਇਸ ਸੰਬੰਧੀ BDPO ਸਾਹਿਬ ਨੇ ਸ਼ਾਇਦ ਇਨਕੁਆਇਰੀ ਅੱਜ ਕਰਕੇ ਉੱਪਰ ਭੇਜ ਵੀ ਦਿੱਤੀ ਹੋਏਗੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਅੱਗੇ ਦੱਸਦਾ ਜੀ, ਇਸ ਬੰਦੇ ਵੱਲੋਂ ਮੈਨੂੰ ਹੁਣ ਆਪਣੇ ਕਿਸੇ ਸੱਜਣਾ ਮਿੱਤਰਾਂ ਥਰੂ ਇੱਕ ਮੈਸੇਜ ਮਿਲਿਆ ਕਿ ਮੈਂ ਜੇ ਨਾ ਵੀਡੀਓ ਮੁੜਿਆ ਤੇ ਮੈਂ ਇਹਦੇ ਖਿਲਾਫ SC act ਦਾ ਪਰਚਾ ਵੀ ਦਰਜ ਕਰਾਵਾਂਗਾ। ਇਸ ਸੰਬੰਧੀ ਮੈਂ ਤੁਹਾਡੇ ਧਿਆਨ 'ਚ ਦੇਣਾ ਚਾਹੁੰਦਾ, ਪਿੰਡ ਦਾ ਸਰਪੰਚ ਹੋਣ ਦੇ ਬਾਵਜੂਦ ਇਸ ਬੰਦੇ ਵੱਲੋਂ ਪਿਛਲੇ ਸਾਲਾਂ ਵਿੱਚ 16 ਬੰਦਿਆਂ ਦੇ ਖਿਲਾਫ SC act ਦੇ ਪਰਚੇ ਦਰਜ ਕਰਾਏ ਹੈ। ਸੋ ਮੈਨੂੰ ਵੀ ਇਹ ਡਰ ਹੈ, ਖਦਸ਼ਾ ਹੈ ਕਿ ਮੇਰੇ ਨਾਲ ਇਹ ਆਪਣੀ ਇਨਕੁਆਇਰੀ ਬੰਦ ਕਰਾਉਣ ਕਰਕੇ ਮੇਰੇ ਨਾਲ ਨਜਾਇਜ਼ ਕਰਕੇ ਇਹ SC act ਦਾ ਪਰਚਾ ਵੀ ਦਰਜ ਕਰਾਇਆ। ਪਰ ਮੈਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ। ਮੈਂ ਫਰਦਰ ਇਹਦੀ ਇਨਕੁਆਇਰੀ ਕਰ ਰਿਹਾ ਤੇ ਕਰਾਂਗਾ ਜ਼ਰੂਰ। ਔਰ ਲੇਟੈਸਟ ਜੋ ਇਨਕੁਆਇਰੀ 'ਚ ਤੱਥ ਸਾਡੇ ਸਾਹਮਣੇ ਆਏ ਆ, ਇੱਕ ਲਿਸਟ ਤੁਹਾਨੂੰ ਮੈਂ ਪੇਸ਼ ਕਰ ਰਿਹਾ ਕਿ ਇਸ ਬੰਦੇ ਨੇ ਆਪਣੇ ਕਾਰਜਕਾਲ ਵਿੱਚ 3 ਲੱਖ ਰੁਪਏ ਵਕੀਲਾਂ ਦੀਆਂ ਫੀਸਾਂ ਕਢਵਾਈਆਂ, ਜਦੋਂ ਕਿ ਸਰਕਾਰੀ ਰੇਟ ਮੁਤਾਬਕ ਇਹਨਾਂ ਕੇਸਾਂ ਦੀ ਫੀਸ 70,000 ਤੋਂ ਵੱਧ ਨਹੀਂ ਬਣਦੀ।
ਦੂਜੇ ਪਾਸੇ ਸਰਪੰਚ ਦਾ ਕਹਿਣਾ ਹੈ ਕਿ ਉਸਨੇ ਕਿਸੇ ਵੀ ਸਰਕਾਰੀ ਪੈਸੇ ਦੀ ਦੁਰਵਰਤੋਂ ਨਹੀਂ ਕੀਤੀ ਹੈ। BDPO ਆਪਣੇ ਆਪ ਨੂੰ ਬਚਾਉਣ ਲਈ ਝੂਠ ਬੋਲ ਰਿਹਾ ਹੈ।
ਮਾਮਲਾ ਇਹ ਹੈ ਜੀ ਕਿ BDPO Dasuya ਇੱਕ ਕਰਪਟ ਬੰਦਾ ਆ। ਕੋਈ ਸਰਪੰਚ ਹੈ ਜਿਹੜਾ ਇਹਦੇ ਖਿਲਾਫ ਆਵਾਜ਼ ਉਠਾਉਂਦਾ ਨਹੀਂ ਤਾਂ ਸਾਰਿਆਂ ਨੂੰ ਦਬਾ ਲੈਂਦਾ। ਜਿਹੜਾ ਵੀ ਇਹਦੇ ਖਿਲਾਫ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਗਬਨ ਦੇ ਕੇਸਾਂ ਵਿੱਚ, ਹੋਰਨਾਂ ਕੇਸਾਂ 'ਚ ਧਮਕੀਆਂ ਦੇ ਕੇ ਚੁੱਪ ਕਰਕੇ ਬਿਠਾ ਦਿੰਦਾ। ਕੋਈ ਸੱਚਾ ਸਰਪੰਚ ਜਾਂ ਸਾਡੇ ਵਾਂਗੂ ਜੁਝਾਰੂ ਹੋਏਗਾ ਜਿਹੜੇ ਇਹਦੇ ਖਿਲਾਫ ਅੜਦਾ। ਹੁਣ ਅਸੀਂ ਸਰਕਾਰ ਬਣਾਈ ਆਮ ਆਦਮੀ ਪਾਰਟੀ। ਭਗਵੰਤ ਮਾਨ ਜੀ ਨੇ ਨੰਬਰ ਜਾਰੀ ਕੀਤਾ 9501 200 200 ਕਿ ਤੁਹਾਡੇ ਕੋਲ ਕੋਈ ਕਰਪਸ਼ਨ ਕਰਦਾ ਆ, ਕੁਝ ਵੀ ਕਰਦਾ, ਉਹਦੀ ਆਡੀਓ ਵਾਇਰਲ ਕਰ ਦਿਓ, ਸਾਡੇ ਕੋਲ ਭੇਜ ਦਿਓ, ਅਸੀਂ ਉੱਤੇ ਐਕਸ਼ਨ ਲਵਾਂਗੇ। ਇਸੇ ਸਕੀਮ ਦੇ ਅਧੀਨ ਮੈਂ BDPO ਨੂੰ ਨੰਗਾ ਕਰਨਾ ਚਾਹੁੰਦਾ ਸੀ ਕਿ ਰਿਸ਼ਵਤ ਲੈਂਦਾ ਆ, ਇਹਨਾਂ ਨੇ ਪੇਮੈਂਟ ਮੇਰੇ ਕੋਲ ਮੰਗੀ ਆ, ਮੇਰਾ ਫੋਨ ਚੱਕਣਾ ਬੰਦ ਕਰ ਦਿੱਤਾ। ਤੇ ਜਦੋਂ ਗੱਲਬਾਤ ਹੋਈ, ਕਹਿੰਦੇ ਸੈਕਟਰੀ ਨੂੰ ਫੜਾ ਦਿਓ। ਮੈਂ ਸੈਕਟਰੀ ਸਾਹਿਬ ਨੂੰ ਜਾ ਕੇ ਕਿਹਾ ਕਿ ਸੈਕਟਰੀ ਸਾਹਿਬ, BDPO ਸਾਹਿਬ ਨੇ 30,000 ਰੁਪਈਆ ਮੰਗਿਆ ਵੀ ਦਿਓ ਮੈਨੂੰ ਗਬਨ ਕਰਨ ਵਾਸਤੇ, ਰਿਸ਼ਵਤ ਹੋ ਗਈ ਹੈ ਨਾ, ਤੇ ਤੁਸੀਂ ਦੇ ਦਿਓ ਉਹਨਾਂ ਨੂੰ। ਉਹ ਕਹਿੰਦੇ ਜੀ ਮੈਂ BDO ਸਾਹਿਬ ਨੂੰ ਪੁੱਛਦਾ ਪਹਿਲਾਂ। ਉਹਨਾਂ ਨੇ ਫੋਨ ਤੇ BDO ਸਾਹਿਬ ਨੂੰ ਪੁੱਛਿਆ ਕਿ ਕੀ ਤੁਸੀਂ ਸਰਪੰਚ ਲਖਵੀਰ ਸਿੰਘ ਪਿੰਡ ਮੀਰਪੁਰ ਕੋਲ ਪੈਸੇ ਮੰਗੇ? ਉਹ ਕਹਿੰਦਾ ਹਾਂ, 30,000 ਫੜ ਲੈ।
ਮੈਂ ਉਹਨਾਂ ਨੂੰ ਕਿਹਾ ਮੇਰੇ ਕੋਲ ਇਸ ਵੇਲੇ 20,000 ਹੀ ਆ, ਫਿਰ 10,000 ਬਾਅਦ ਚ ਲੈ ਲਿਓ ਯਾਰ, ਮੇਰੇ ਕੋਲ ਹੈ ਨਹੀਂ। ਕਹਿੰਦੇ ਜੀ ਠੀਕ ਆ। ਫਿਰ ਉਹ ਸੀਗਾ ਜੀ ਕਿ ਮੈਨੂੰ ਨਰੇਗਾ ਦੀ ਇੱਕ ਇਨਕੁਆਰੀ ਪਾ ਲਈ ਗਈ ਮੇਰੀ ਕੰਪਲੇਂਟ ਦੇ ਉੱਤੇ ਕਿ ਮੈਂ ਇਹਨਾਂ ਦੇ ਅਫਸਰਾਂ ਦੀ, ਕਰਮਚਾਰੀਆਂ ਦੀ ਕੰਪਲੇਂਟ ਕੀਤੀ ਸੀ ਡੀਸੀ ਦਫ਼ਤਰ ਨੂੰ। ਇਹ ਦਸੰਬਰ 2021 ਦੀ ਗੱਲ ਆ। ਉਸ ਦੀ ਇਨਕੁਆਰੀ ਕੁਝ ਨਹੀਂ ਹੋਇਆ। ਮੇਰੇ ਵਾਲੀ ਕੰਪਲੇਂਟ ਨੂੰ ਚੱਕ ਕੇ ਮੈਨੂੰ ਹੀ ਉਸ ਗਬਨ 'ਚ ਫਸਾਉਣ ਲੱਗ ਪਏ, ਜਦ ਕਿ ਕਿਤੇ ਵੀ ਮੇਰੇ ਦਸਤਖਤ ਨਹੀਂ ਹੈਗੇ, ਕਿਤੇ ਵੀ ਮੇਰੀ ਪੰਚਾਇਤ ਦਾ ਕੋਈ ਮਤਾ ਨਹੀਂ ਪਾਸ ਕੀਤਾ ਗਿਆ, ਕਿਸੇ ਤਰੀਕੇ ਨਾਲ ਕੋਈ ਅਸੀਂ ਅਟੈਂਡੈਂਸ ਨਹੀਂ ਕਿਸੇ ਦੀ ਭੇਜੀ। ਅਸੀਂ ਇਹਨਾਂ ਨੂੰ ਦੱਸਦੇ ਰਹੇ ਕਿ ਜੇਕਰ ਤੁਸੀਂ ਇਹਨਾਂ ਕੋਲ ਪੇਮੈਂਟ ਲੈਣੀ ਆ, ਰਿਸ਼ਵਤ ਲੈਣੀ, ਤੇ ਅਸੀਂ ਇਸ ਕੰਮ 'ਚ ਨਾਲ ਨਹੀਂ ਹੈਗੇ। BDPO ਸਾਹਿਬ ਮੇਰਾ ਘਪਲਾ ਤਾਂ ਕਹਿ ਸਕਦੇ ਆ ਜੇਕਰ ਮੈਂ ਕੁਝ ਖਾਧਾ ਹੋਵੇ ਉਹਦੇ ਵਿੱਚੋਂ, ਜਾਂ ਮੇਰੇ ਕਿਤੇ ਦਸਤਖਤ ਹੋਣ, ਜਾਂ ਮੈਂ ਕੋਈ ਉਹਨਾਂ ਨੂੰ ਉੱਦਾਂ ਦੀ ਚੀਜ਼ ਦਿੱਤੀ ਹੋਵੇ, ਉੱਦਾਂ ਤਾਂ ਕੁਝ ਨਹੀਂ ਹੈਗਾ। ਮੈਨੂੰ ਇਸ ਡਰਾ ਦੇ ਵਿੱਚ ਇਹਨਾਂ ਨੇ ਜੀ 20,000 ਰੁਪਈਆ ਮੇਰੇ ਕੋਲ ਲਿਆ। ਇਹ ਸੱਚਾਈ ਹੈ ਇਹਦੀ। ਮੈਂ ਆਡੀਓ ਵਾਇਰਲ ਇਸ ਕਰਕੇ ਕੀਤੀ ਕਿ 28 ਅਗਸਤ 2022 ਨੂੰ ਮੈਂ ਇਹ ਰਿਕਾਰਡਿੰਗ ਜਿਹੜੀ ਸੀਗੀ ਸੀਐਮ ਪੋਰਟਲ ਤੇ ਪਾਈ, ਕੋਈ ਕਾਰਵਾਈ ਨਹੀਂ ਹੋਈ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਫਿਰ ਧਾਰੀਵਾਲ ਸਾਹਿਬ ਜੀ ਮੰਤਰੀ ਪੰਜਾਬ, ਉਹ ਲਾਈਵ ਹੋਏ ਸੀ ਫੇਸਬੁੱਕ ਦੇ ਉੱਤੇ, ਜਿਨ੍ਹਾਂ ਨੇ ਜਨਤਾ ਦਰਬਾਰ ਲਗਾਇਆ। ਮੈਂ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਨਾਮ ਤੇ ਉੱਚ ਅਧਿਕਾਰੀਆਂ ਦਾ ਨਾਮ ਲੈ ਕੇ ਇੱਕ BDPO rishwat ਲਈ ਜਾਂਦਾ, ਤੁਹਾਡੇ ਆਡੀਓ ਨੰਬਰ ਚੱਲਦੇ ਨਹੀਂ ਹੈਗੇ। ਦੇਖੋ ਜੀ, ਅੱਜ ਪੂਰੇ 80 ਦਿਨ ਹੋ ਗਏ ਆ, ਇੱਕ ਆਡੀਓ ਮੈਂ ਦੱਸਣ ਦਿਆਂ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਆ ਚੁੱਕੀ ਆ, ਉੱਤੇ ਕੋਈ ਐਕਸ਼ਨ ਨਹੀਂ ਹੋ ਰਿਹਾ। ਕੀ ਕਾਰਨ ਹੈ? ਇਹਨਾਂ ਗੱਲਾਂ ਕਰਕੇ ਅਸੀਂ ਇਹ ਆਡੀਓ ਵਾਇਰਲ ਕੀਤੀ ਸੀ ਕਿ ਲੋਕਾਂ ਨੂੰ ਪਤਾ ਲੱਗੇ ਕਰਪਸ਼ਨ ਹੋ ਰਹੀ ਹੈ।
ਅੱਜ ਉਹਨਾਂ ਨੇ ਜਿਹੜੇ BDPO Dasuya ਹੈ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਤੁਹਾਡੇ ਤੇ ਇਲਜ਼ਾਮ ਲਾਇਆ ਵੀ ਇਹਨਾਂ ਨੇ ਮਨਰੇਗਾ ਦੇ ਵਿੱਚ, ਕੈਟਲ ਸ਼ੈੱਡਾਂ ਦੇ ਵਿੱਚ ਤੇ ਹੋਰ ਛੱਪੜ ਦੇ ਵਿੱਚ ਵੀ ਕਈ ਧਾਂਦਲੀਆਂ ਕੀਤੀਆਂ, ਉਹਦੀ ਇਨਕੁਆਇਰੀ ਚੱਲਦੀ, ਜਦ ਕਿ ਉਹਨਾਂ ਨੇ ਕਿਹਾ ਵੀ ਇਨਕੁਆਇਰੀਆਂ ਬਹੁਤ ਪੁਰਾਣੀਆਂ ਆ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਕੋਈ ਇਨਕੁਆਇਰੀ ਨਹੀਂ ਹੈ, ਮੈਨੂੰ ਕੋਈ ਨੋਟਿਸ ਨਹੀਂ ਇਸ਼ੂ ਹੋਇਆ। ਅਜੇ ਐਸੇ ਮਹੀਨੇ ਦੀ 11ਵੇਂ ਮਹੀਨੇ ਦੀ 8 ਤਰੀਕ ਨੂੰ ਅਸੀਂ ਉੱਥੇ ਇਨਕੁਆਇਰੀ ਤੇ ਜਾ ਕੇ ਆਏ ਹਾਂ। DDPO ਸਾਹਿਬ ਆਪਣੇ ਨੀਰਜ ਜੀ ਹੈਗੇ ਆ ਹੁਸ਼ਿਆਰਪੁਰ, ਉਹਨਾਂ ਦੇ ਕੋਲ ਇਹ ਮੰਨੇ ਆ ਕਿ ਅਸੀਂ ਜੀ ਪੈਸੇ ਲਏ ਹੋਏ ਆ ਜੀ, ਅਸੀਂ ਫਲਾਨੇ ਕੰਮ ਲਈ ਲਏ। ਮੈਂ ਕਿਹਾ ਜੀ ਮੈਨੂੰ ਰਸੀਦਾਂ ਦੇ ਦਿਓ ਜੇ ਤੁਸੀਂ ਪੇਮੈਂਟ ਲਈ ਆ ਤਾਂ, ਪਰ ਤੁਸੀਂ ਕੈਸ਼ ਨਹੀਂ ਲੈ ਸਕਦੇ ਮੇਰੇ ਕੋਲੋਂ, ਕਿਸੇ ਹਾਲਤ ਵਿੱਚ ਵੀ ਨਹੀਂ ਲੈ ਸਕਦੇ। ਉਹਦੇ ਚੱਲਦਿਆਂ ਅੱਜ 3 ਦਿਨ ਦੇ ਬਾਅਦ ਮੈਨੂੰ ਦੁਬਾਰਾ ਇੱਕ ਮੇਰੇ ਪਿੰਡ ਦਿਆਂ ਨੂੰ ਨੋਟਿਸ ਭੇਜਤਾ ਗਿਆ, ਮੇਰੇ ਮੈਂਬਰ ਪੰਚਾਇਤਾਂ ਨੂੰ, ਕਿ ਬੜੇ ਵੱਡੇ ਪੱਧਰ ਤੇ ਘਪਲਾ ਹੋਇਆ। ਅਗਰ ਉਹ ਘਪਲਾ ਹੋਇਆ ਜਾਂ ਕਿਸੇ ਤਰੀਕੇ ਦੀ ਜਾਣਕਾਰੀ ਇਹਨਾਂ ਨੂੰ ਮਿਲੀ ਆ, ਤਾਂ ਕੀ ਉਹ 2 ਦਿਨ ਦੇ ਵਿੱਚ ਹੀ ਮਿਲੀ ਆ, ਮੇਰੀ ਕੰਪਲੇਂਟ ਕਰਨ ਤੋਂ ਬਾਅਦ ਮਿਲੀ ਆ? ਜੋ ਵੀ ਪੇਮੈਂਟ ਹੁੰਦੀ ਹੈ ਉਹਦੇ ਵਿੱਚ BDPO ਸਾਹਿਬ ਦੇ ਦਸਤਖਤ ਹੋ ਕੇ ਹੀ ਉਹ ਪੇਮੈਂਟ ਹੁੰਦੀ ਹੈ। ਅੱਜ ਕੱਲ੍ਹ ਜਿਹੜੀਆਂ ਸਾਰੀਆਂ ਪੇਮੈਂਟ ਆਨਲਾਈਨ ਹੈਗੀਆਂ ਜੀ, ਸਾਡੇ ਕੋਲ ਸਿਰਫ ਮਤਾ ਪਾਇਆ ਜਾਂਦਾ ਆ, ਕਰਮਚਾਰੀ ਚੈੱਕ ਕਰਦੇ ਆ, ਸਾਰਾ ਡਿਟੇਲ ਐਸਟੀਮੇਟ ਦੇ ਕੇ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ BDPO ਦੇ ਦਸਤਖਤਾਂ ਦੇ ਨਾਲ ਪੇਮੈਂਟ ਹੁੰਦੀ ਹੈ। ਇਹਦੇ ਵਿੱਚ ਕੋਈ ਘਪਲੇਬਾਜ਼ੀ ਨਹੀਂ ਹੋਈ, ਮੇਰੇ ਤੇ ਇਲਜ਼ਾਮ ਗਲਤ ਲਗਾਏ ਜਾ ਰਹੇ ਆ।
ਤੁਹਾਨੂੰ ਲੱਗਦਾ ਕਿ ਇਹ ਬਦਲਾਖੋਰੀ ਲਈ ਜਾ ਹੋ ਰਹੀ ਹੈ?
ਬਿਲਕੁਲ ਬਦਲਾਖੋਰੀ ਹੈ ਜੀ। ਇੱਕ ਅਫਸਰ ਦੀ ਮੈਂ ਸ਼ਿਕਾਇਤ ਕਰਦਾ, ਮੈਂ ਆਡੀਓ ਦਿੰਦਾ ਆ, ਉਹੀ ਅਫਸਰ ਸ਼ਿਕਾਇਤ ਹੋਣ ਤੋਂ 2 ਦਿਨ ਬਾਅਦ ਮੇਰੇ ਖਿਲਾਫ ਰਿਪੋਰਟਾਂ ਤਿਆਰ ਕਰ ਦਿੰਦਾ। ਇਹਦੇ ਵਿੱਚ ਮੈਨੂੰ ਨੋਟਿਸ ਆਉਣਾ ਚਾਹੀਦਾ ਸੀ, ਮੇਰਾ ਪੱਖ ਸੁਣਨਾ ਜ਼ਰੂਰੀ ਸੀ ਸੀਗਾ ਇਹਨਾਂ ਵਾਸਤੇ। ਇਹਨਾਂ ਨੇ ਕੁਝ ਨਹੀਂ ਮੈਨੂੰ ਪੁੱਛਿਆ, ਪਤਾ ਸੀ ਕਿ ਸਾਬਤ ਨਹੀਂ ਕੁਝ ਵੀ ਹੋਣਾ, ਮੈਂ ਨਿਰਦੋਸ਼ ਹਾਂ, ਜਦੋਂ ਮਰਜ਼ੀ ਇਨਕੁਆਇਰੀ ਕੀਤੀ ਜਾਵੇ, ਜਿਹੜਾ ਮਰਜ਼ੀ ਅਫਸਰ ਕਰ ਲਵੇ, ਮੈਂ ਬਿਲਕੁਲ ਨਿਰਦੋਸ਼ ਹਾਂ ਜੀ।
ਹੋਰ ਅਪਡੇਟਸ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।